Bhagwant Mann ਦੇ ਜਲੰਧਰ 'ਚ ਤਿਆਰ ਹੋ ਰਹੇ ਨਵੇਂ ਘਰ ਤੇ ਹੁਣ ਸਿਆਸਤ ਸ਼ੁਰੂ ਹੋ ਗਈ ਹੈ। ਨਵੇਂ ਘਰ ਦੀਆਂ ਚਰਚਾਵਾਂ ਤੇ ਕਾਂਗਰਸੀ ਲੀਡਰ partap singh bajwa ਨੇ ਤੰਜ ਕੱਸਦੇ ਹੋਏ ਸੋਸ਼ਲ ਮੀਡੀਆ ਤੇ ਲਿਖਿਆ, ਸਤੌਜ ਦਾ ਮਹਾਰਾਜਾ bhagwant mann। ਸ਼ਹਿਰ ਦੇ ਪੁਰਾਣੀ ਬਾਰਾਦਰੀ 'ਚ ਮਕਾਨ ਨੰਬਰ 1 1857 ਦੀ ਪਹਿਲੀ ਆਜ਼ਾਦੀ ਦੀ ਲੜਾਈ ਤੋਂ ਵੀ ਪੁਰਾਣਾ ਹੈ। ਜਲੰਧਰ ਡਿਵੀਜ਼ਨ ਦੇ ਪਹਿਲੇ British commissioner Sir John Lawrence 1848 ਵਿੱਚ ਇਸ ਘਰ ਵਿੱਚ ਰਹੇ ਸੀ। ਉਦੋਂ ਤੱਕ ਜਲੰਧਰ ਮਹਾਰਾਜਾ ਰਣਜੀਤ ਸਿੰਘ ਤੇ ਸ਼ਾਹ ਰਾਜ ਦਾ ਹਿੱਸਾ ਸੀ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ CM Arvind Kejriwal ਨੇ ਆਪਣੀ ਰਿਹਾਇਸ਼ ਤੇ ਨਵੀਨੀਕਰਨ ਦੇ 52.71 ਕਰੋੜ ਰੁਪਏ ਖਰਚ ਕੀਤੇ ਸੀ। ਹਾਲਾਂਕਿ ਇਹ ਉਹੀ ਨੇਤਾ ਹੈ ਜਿਨ੍ਹਾਂ ਨੇ ਆਮ ਜੀਵਨ ਜਿਊਣ ਅਤੇ ਛੋਟੇ ਘਰਾਂ ਵਿੱਚ ਰਹਿਣ ਦਾ ਵਾਅਦਾ ਕੀਤਾ ਸੀ। ਹੁਣ ਆਮ ਜ਼ਿੰਦਗੀ ਜਿਊਣ ਦੇ ਉਹਨਾਂ ਦੇ ਵਾਅਦਿਆਂ ਦਾ ਕੀ ਹੋਇਆ? ਦੱਸ ਦਈਏ ਕਿ ਇਸ ਤੋਂ ਪਹਿਲਾਂ bhagwant mann ਨੇ ਜਲੰਧਰ ਵੈਸਟ ਦੇ ਜਿਮਨੀ ਚੋਣ ਵੇਲੇ ਜਲੰਧਰ 'ਚ ਕਿਰਾਏ ਦਾ ਘਰ ਲਿਆ ਸੀ ਤੇ ਹੁਣ ਅਚਾਨਕ ਘਰ ਬਦਲਿਆ ਜਾ ਰਿਹਾ ਹੈ ਤੇ ਜਲੰਧਰ 'ਚ 11 ਕਰੋੜ ਦਾ ਬਣਿਆ ਸਰਕਾਰੀ ਬੰਗਲਾ ਹੁਣ bhagwant mann ਦੀ ਨਵੀਂ ਰਿਹਾਇਸ਼ ਹੋਵੇਗੀ, ਜਿੱਥੇ ਦੁਆਬੇ ਅਤੇ ਮਾਝੇ ਦੇ ਲੋਕਾਂ ਨੂੰ ਮਿਲਿਆ ਕਰਨਗੇ। Bureau report, Tehlka Punjabi TV. Bhagwant Mann ਦੇ ਜਲੰਧਰ 'ਚ ਤਿਆਰ ਹੋ ਰਹੇ ਨਵੇਂ ਘਰ ਤੇ ਹੁਣ ਸਿਆਸਤ ਸ਼ੁਰੂ ਹੋ ਗਈ ਹੈ। ਨਵੇਂ ਘਰ ਦੀਆਂ ਚਰਚਾਵਾਂ ਤੇ ਕਾਂਗਰਸੀ ਲੀਡਰ partap singh bajwa ਨੇ ਤੰਜ ਕੱਸਦੇ ਹੋਏ ਸੋਸ਼ਲ ਮੀਡੀਆ ਤੇ ਲਿਖਿਆ, ਸਤੌਜ ਦਾ ਮਹਾਰਾਜਾ bhagwant mann। ਸ਼ਹਿਰ ਦੇ ਪੁਰਾਣੀ ਬਾਰਾਦਰੀ 'ਚ ਮਕਾਨ ਨੰਬਰ 1 1857 ਦੀ ਪਹਿਲੀ ਆਜ਼ਾਦੀ ਦੀ ਲੜਾਈ ਤੋਂ ਵੀ ਪੁਰਾਣਾ ਹੈ। ਜਲੰਧਰ ਡਿਵੀਜ਼ਨ ਦੇ ਪਹਿਲੇ British commissioner Sir John Lawrence 1848 ਵਿੱਚ ਇਸ ਘਰ ਵਿੱਚ ਰਹੇ ਸੀ। ਉਦੋਂ ਤੱਕ ਜਲੰਧਰ ਮਹਾਰਾਜਾ ਰਣਜੀਤ ਸਿੰਘ ਤੇ ਸ਼ਾਹ ਰਾਜ ਦਾ ਹਿੱਸਾ ਸੀ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ CM Arvind Kejriwal ਨੇ ਆਪਣੀ ਰਿਹਾਇਸ਼ ਤੇ ਨਵੀਨੀਕਰਨ ਦੇ 52.71 ਕਰੋੜ ਰੁਪਏ ਖਰਚ ਕੀਤੇ ਸੀ। ਹਾਲਾਂਕਿ ਇਹ ਉਹੀ ਨੇਤਾ ਹੈ ਜਿਨ੍ਹਾਂ ਨੇ ਆਮ ਜੀਵਨ ਜਿਊਣ ਅਤੇ ਛੋਟੇ ਘਰਾਂ ਵਿੱਚ ਰਹਿਣ ਦਾ ਵਾਅਦਾ ਕੀਤਾ ਸੀ। ਹੁਣ ਆਮ ਜ਼ਿੰਦਗੀ ਜਿਊਣ ਦੇ ਉਹਨਾਂ ਦੇ ਵਾਅਦਿਆਂ ਦਾ ਕੀ ਹੋਇਆ? ਦੱਸ ਦਈਏ ਕਿ ਇਸ ਤੋਂ ਪਹਿਲਾਂ bhagwant mann ਨੇ ਜਲੰਧਰ ਵੈਸਟ ਦੇ ਜਿਮਨੀ ਚੋਣ ਵੇਲੇ ਜਲੰਧਰ 'ਚ ਕਿਰਾਏ ਦਾ ਘਰ ਲਿਆ ਸੀ ਤੇ ਹੁਣ ਅਚਾਨਕ ਘਰ ਬਦਲਿਆ ਜਾ ਰਿਹਾ ਹੈ ਤੇ ਜਲੰਧਰ 'ਚ 11 ਕਰੋੜ ਦਾ ਬਣਿਆ ਸਰਕਾਰੀ ਬੰਗਲਾ ਹੁਣ bhagwant mann ਦੀ ਨਵੀਂ ਰਿਹਾਇਸ਼ ਹੋਵੇਗੀ, ਜਿੱਥੇ ਦੁਆਬੇ ਅਤੇ ਮਾਝੇ ਦੇ ਲੋਕਾਂ ਨੂੰ ਮਿਲਿਆ ਕਰਨਗੇ। Bureau report, Tehlka Punjabi TV. Bhagwant Mann ਦੇ ਜਲੰਧਰ 'ਚ ਤਿਆਰ ਹੋ ਰਹੇ ਨਵੇਂ ਘਰ ਤੇ ਹੁਣ ਸਿਆਸਤ ਸ਼ੁਰੂ ਹੋ ਗਈ ਹੈ। ਨਵੇਂ ਘਰ ਦੀਆਂ ਚਰਚਾਵਾਂ ਤੇ ਕਾਂਗਰਸੀ ਲੀਡਰ partap singh bajwa ਨੇ ਤੰਜ ਕੱਸਦੇ ਹੋਏ ਸੋਸ਼ਲ ਮੀਡੀਆ ਤੇ ਲਿਖਿਆ, ਸਤੌਜ ਦਾ ਮਹਾਰਾਜਾ bhagwant mann। ਸ਼ਹਿਰ ਦੇ ਪੁਰਾਣੀ ਬਾਰਾਦਰੀ 'ਚ ਮਕਾਨ ਨੰਬਰ 1 1857 ਦੀ ਪਹਿਲੀ ਆਜ਼ਾਦੀ ਦੀ ਲੜਾਈ ਤੋਂ ਵੀ ਪੁਰਾਣਾ ਹੈ। ਜਲੰਧਰ ਡਿਵੀਜ਼ਨ ਦੇ ਪਹਿਲੇ British commissioner Sir John Lawrence 1848 ਵਿੱਚ ਇਸ ਘਰ ਵਿੱਚ ਰਹੇ ਸੀ। ਉਦੋਂ ਤੱਕ ਜਲੰਧਰ ਮਹਾਰਾਜਾ ਰਣਜੀਤ ਸਿੰਘ ਤੇ ਸ਼ਾਹ ਰਾਜ ਦਾ ਹਿੱਸਾ ਸੀ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ CM Arvind Kejriwal ਨੇ ਆਪਣੀ ਰਿਹਾਇਸ਼ ਤੇ ਨਵੀਨੀਕਰਨ ਦੇ 52.71 ਕਰੋੜ ਰੁਪਏ ਖਰਚ ਕੀਤੇ ਸੀ। ਹਾਲਾਂਕਿ ਇਹ ਉਹੀ ਨੇਤਾ ਹੈ ਜਿਨ੍ਹਾਂ ਨੇ ਆਮ ਜੀਵਨ ਜਿਊਣ ਅਤੇ ਛੋਟੇ ਘਰਾਂ ਵਿੱਚ ਰਹਿਣ ਦਾ ਵਾਅਦਾ ਕੀਤਾ ਸੀ। ਹੁਣ ਆਮ ਜ਼ਿੰਦਗੀ ਜਿਊਣ ਦੇ ਉਹਨਾਂ ਦੇ ਵਾਅਦਿਆਂ ਦਾ ਕੀ ਹੋਇਆ? ਦੱਸ ਦਈਏ ਕਿ ਇਸ ਤੋਂ ਪਹਿਲਾਂ Bhagwant Mann ਨੇ ਜਲੰਧਰ ਵੈਸਟ ਦੇ ਜਿਮਨੀ ਚੋਣ ਵੇਲੇ ਜਲੰਧਰ 'ਚ ਕਿਰਾਏ ਦਾ ਘਰ ਲਿਆ ਸੀ ਤੇ ਹੁਣ ਅਚਾਨਕ ਘਰ ਬਦਲਿਆ ਜਾ ਰਿਹਾ ਹੈ ਤੇ ਜਲੰਧਰ 'ਚ 11 ਕਰੋੜ ਦਾ ਬਣਿਆ ਸਰਕਾਰੀ ਬੰਗਲਾ ਹੁਣ Bhagwant Mann ਦੀ ਨਵੀਂ ਰਿਹਾਇਸ਼ ਹੋਵੇਗੀ, ਜਿੱਥੇ ਦੁਆਬੇ ਅਤੇ ਮਾਝੇ ਦੇ ਲੋਕਾਂ ਨੂੰ ਮਿਲਿਆ ਕਰਨਗੇ। Bureau report, Tehlka Punjabi TV.